ਆਓ ਆਪਾਂ ਨਵੇਂ ਸਾਲ ਤੇ ਕੁਛ ਨਵਾਂ ਸੋਚੀਏ, ਨਵਾਂ ਵਿਚਾਰੀਏ ਤੇ ਨਵੀਂ ਜ਼ਿੰਦਗੀ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਉਪਰਾਲੇ ਕਰੀਏ। ਨਾਲ ਦੀ ਨਾਲ ਹੀ ਦੂਜਿਆਂ ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਉਪਰਾਲੇ ਕਰੀਏ। ਕਿੰਨਾ ਚੰਗਾ ਹੋਵੇ ਜੇ ਆਪਾਂ ਨਵੇਂ ਸਾਲ ਤੇ ਆਪਣੇ ਘਰਾਂ 'ਚ ਨਵੀਆਂ ਤੇ ਚੰਗੀਆਂ ਕਿਤਾਬਾਂ ਲਿਆਉਣ ਦੀ ਆਦਤ ਪਾ ਲਈਏ। ਕਿੰਨਾ ਚੰਗਾ ਹੋਵੇ ਜੇ ਅਸੀਂ ਨਵੇਂ ਸਾਲ ਦੇ ਵਿੱਚ ਤੇਜ਼ ਮਿਰਚਾਂ, ਮਸਾਲੇ, ਤਲੀਆਂ ਹੋਈਆਂ ਚੀਜ਼ਾਂ, ਫਾਸਟ ਫੂਡ ਅਤੇ ਹੋਰ ਚੀਜ਼ਾਂ ਖਾਣੀਆਂ ਘੱਟ ਕਰ ਦਈਏ। ਕਿੰਨਾ ਚੰਗਾ ਹੋਵੇ ਜੇ ਨਵੇਂ ਸਾਲ 'ਚ ਆਪਾਂ ਆਪਣੇ ਘਰਾਂ 'ਚੋਂ ਅਲਮੀਨੀਅਮ ਦੇ ਬਰਤਨ ਕੱਢ ਕੇ, ਜਿਹੜੇ ਸਾਨੂੰ ਮੌਤ ਵੱਲ ਖੜਦੇ ਨੇ, ਜਿਹੜੇ ਸਾਨੂੰ ਹਾਰਟ ਦੀਆਂ ਬਿਮਾਰੀਆਂ ਲਾਉਂਦੇ ਨੇ, ਜਿਹੜੇ ਸਾਨੂੰ ਜੋੜਾਂ ਗੋਡਿਆਂ ਦੇ ਰੋਗ ਲਾਉਂਦੇ ਨੇ, ਜਿਹੜੇ ਸਾਡੀ ਕਿਡਨੀਆਂ ਖਰਾਬ ਕਰਦੇ ਨੇ, ਇਹ ਸਾਰੇ ਭਾਂਡੇ ਆਪਣੇ ਘਰਾਂ 'ਚੋਂ ਕੱਢ ਕੇ ਆਪਾਂ ਇਹਦੀ ਜਗ੍ਹਾ ਤੇ ਚੰਗੀ ਸਟੀਲ ਦੇ ਬਰਤਨ ਲਿਆਈਏ, ਸਰਬ ਲੋਹੇ ਦੇ ਬਰਤਨ ਲਿਆਈਏ ਜਾਂ ਆਪਾਂ ਕੱਚ ਦੇ ਬਰਤਨ ਵੀ ਵਰਤ ਸਕਦੇ ਹਾਂ। ਕਿੰਨਾ ਚੰਗਾ ਹੋਵੇ ਜੇ ਅਸੀਂ ਇਹ ਨਵੇਂ ਸਾਲ ਦੇ ਵਿੱਚ ਆਪਣੇ ਘਰ ਦੇ ਵਿੱਚ ਜਿਹੜਾ ਲੂਣ ਤੇ ਅਚਾਰ ਪਾਉਂਦੇ ਆ, ਉਹ ਅਸੀਂ ਕੱਚ ਦੇ ਬਰਤਨਾਂ 'ਚ ਪਾਉਣ ਦੀ ਆਦਤ ਪਾਈਏ। ਅਸੀਂ ਉਹ ਅਚਾਰ ਜਿਹੜੇ ਹੈਗੇ ਨੇ ਚੀਨੀ ਬਰਤਨਾਂ 'ਚ ਪਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਜਿਹੜੇ ਅਸੀਂ ਲੋਹੇ ਦੇ ਬਰਤਨ ਜਾਂ ਪਲਾਸਟਿਕ ਦੇ ਬਰਤਨ ਦੇ ਵਿੱਚ ਅਚਾਰ ਪਾਉਂਦੇ ਆ ਜਾਂ ਨਿੰਬੂ ਵਾਲੇ ਅਚਾਰ ਪਾਉਂਦੇ ਆ, ਉਹਦੇ ਨਾਲ ਉਹ ਰਿਐਕਸ਼ਨ ਕਰਕੇ, ਪਲਾਸਟਿਕ ਨਾਲ ਰਿਐਕਸ਼ਨ ਕਰਕੇ ਲੂਣ ਜਿਹੜਾ ਵਾ ਪਲਾਸਟਿਕ ਨੂੰ ਘੋਲ ਕੇ ਸਾਡੇ ਅੰਦਰ ਜਾਂਦਾ ਆ। ਉਹਦੇ ਨਾਲ ਸਾਨੂੰ ਬੜੇ ਹੀ ਵੱਡੀਆਂ ਬਿਮਾਰੀਆਂ ਤੇ ਰੋਗ ਲੱਗਦੇ ਨੇ। ਅਸੀਂ ਉਹ ਤੋਂ ਬਚ ਸਕੀਏ। ਕਿੰਨਾ ਚੰਗਾ ਹੋਵੇ ਨਵੇਂ ਸਾਲ ਤੇ ਅਸੀਂ ਉਪਰਾਲਾ ਕਰੀਏ ਕਿ ਅਸੀਂ ਆਪਣੇ ਘਰ ਵਿੱਚ ਇੱਕ ਦੂਜੇ ਤੋਂ ਝੂਠ ਨਹੀਂ ਬੋਲਣਾ, ਇੱਕ ਦੂਜੇ ਤੋਂ ਗੱਲ ਨਹੀਂ ਛੁਪਾਉਣੀ, ਇੱਕ ਦੂਜੇ ਨਾਲ ਧੋਖਾਧੜੀ ਨਹੀਂ ਕਰਨੀ, ਤਾਂ ਕਿ ਸਾਡੇ ਘਰ ਖੁਸ਼ੀਆਂ ਖੇੜਿਆਂ ਨਾਲ ਭਰ ਜਾਵੇ। ਕਿੰਨਾ ਚੰਗਾ ਹੋਵੇ ਨਵੇਂ ਸਾਲ ਤੇ ਆਪਾਂ ਉਪਰਾਲਾ ਕਰੀਏ ਕਿ ਅਸੀਂ ਫਾਲਤੂ ਦੇ ਖਰਚੇ, ਜਿਵੇਂ ਵੱਡੇ ਵੱਡੇ ਵਿਖਾਵੇ ਵਾਲੇ ਵਿਆਹ, ਵੱਡੇ ਵੱਡੇ ਮਰਨ ਵਾਲਿਆਂ ਦੇ ਪ੍ਰੋਗਰਾਮ ਜਾਂ ਕਈ ਤਰ੍ਹਾਂ ਦੀਆਂ ਫੁਕਰਬਾਜ਼ੀਆਂ ਕਰਦੇ ਹਾਂ, ਅਸੀਂ ਉਹਨਾਂ ਤੋਂ ਪਾਸਾ ਵੱਟ ਕੇ ਉਹ ਪੈਸੇ ਆਪਣੇ ਬੱਚਿਆਂ ਦੀ ਜਿਹੜੀ ਸੇਵਿੰਗ ਆ ਉਹਦੇ ਅਕਾਊਂਟ 'ਚ ਪਾਉਣ ਦੀ ਆਦਤ ਪਾਈਏ, ਤਾਂ ਕਿ ਸਾਡੇ ਬੱਚੇ ਜਦੋਂ ਵੱਡੇ ਹੋਣ, ਉਹਨਾਂ ਦੇ ਕੋਲ ਖੂਬ ਪੈਸੇ ਹੋਣ, ਉਹ ਆਪਣੀ ਜ਼ਿੰਦਗੀ ਦੀ ਚੰਗੀ ਸ਼ੁਰੂਆਤ ਕਰ ਸਕਣ, ਉਹਨਾਂ ਨੇ ਕਿਸੇ ਦਾ ਕਰਜ਼ਾ ਨਾ ਦੇਣਾ ਹੋਵੇ, ਉਹਨਾਂ ਕਿਸੇ ਦੇ ਕੋਲੋਂ ਲਾਂਭਾ ਨਾ ਲੈਣਾ ਪਵੇ। ਇਹ ਸਾਨੂੰ ਆਪਣੀ ਜ਼ਿੰਦਗੀ 'ਚ ਸ਼ੁਰੂਆਤ ਕਰਨੀ ਚਾਹੀਦੀ। ਨਾਲ ਦੀ ਨਾਲ ਹੀ ਸਾਨੂੰ ਦੂਜਿਆਂ ਦੇ ਕੰਮਾਂ 'ਚ ਟੰਗ ਅੜਾਉਣ ਦੀ ਆਦਤ ਛੱਡ ਦੇਣੀ ਚਾਹੀਦੀ ਹੈ ਕਿ ਕਈ ਵਾਰਾਂ ਬਹੁਤ ਸਾਰੇ ਲੋਕ ਫਾਲਤੂ ਦੀਆਂ ਇੱਕ ਦੂਜੇ ਦੇ ਆਂਢ ਗੁਆਂਢ, ਰਿਸ਼ਤੇਦਾਰੀ ਵਿੱਚ ਬਿਨਾਂ ਮਤਲਬ ਤੋਂ ਜਿਹੜੀ ਦਖਲਅੰਦਾਜ਼ੀ ਕਰਦੇ ਨੇ, ਉਹਨਾਂ ਦੇ ਨਾਲ ਬਹੁਤ ਸਾਰੇ ਰਿਸ਼ਤੇ ਕਮਜ਼ੋਰ ਹੋ ਰਹੇ ਨੇ, ਬਹੁਤ ਸਾਰੇ ਰਿਸ਼ਤਿਆਂ ਦੀਆਂ ਨੀਹਾਂ ਹਿਲਦੀਆਂ ਪਈਆਂ ਨੇ, ਖਾਲੀਪਨ ਵੱਧਦਾ ਜਾ ਰਿਹਾ ਹੈ। ਕਿੰਨਾ ਚੰਗਾ ਹੋਵੇ ਨਵੇਂ ਸਾਲ ਤੇ ਅਸੀਂ ਹਰ ਇੱਕ ਦੀ ਭਲੇ ਦੀ ਅਰਦਾਸ ਕਰੀਏ, ਹਰ ਇੱਕ ਦੀ ਚੜ੍ਹਦੀ ਕਲਾ ਦੀ ਅਰਦਾਸ ਕਰੀਏ, ਤਾਂ ਕਿ ਸਾਡੀ ਜ਼ਿੰਦਗੀ 'ਚ ਬਹੁਤ ਸਾਰੀਆਂ ਖੁਸ਼ੀਆਂ ਖੇੜੇ ਆ ਜਾਣ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।